2006 ਦੀ ਗੱਲ ਹੈ, ਉਦੋਂ ਦੇ ਛੱਡ ਕੇ ਅਸੀਂ ਪਿੰਡ ਕੋਟ ਸਦੀਕ ਆ ਗਏ ਸੀਗੇ। ਇਹ ਮੇਰਾ ਦੋਸਤ ਉੱਥੋਂ ਦਾ ਹੀ ਆ। ਤਕਰੀਬਨ ਅਸੀਂ ਪੰਜ ਜਣੇ ਸੀ ਜਿਨ੍ਹਾਂ ਦਾ, ਕਈ ਲੋਕ ਨਾ ਇੱਥੇ ਜਿੱਦਾਂ ਮੰਗਣ ਲਈ ਆਉਂਦੇ ਨੇ ਛਠ ਪੂਜਾ ਵਾਲੀ ਟੋਕਰੀ ਲੈ ਕੇ, ਉਹ ਕਿਉਂ ਮੰਗਣ ਲਈ ਆਉਂਦੇ ਨੇ, ਉਹਨਾਂ ਦਾ ਕੀ ਚੱਕਰ ਪਿਆ ਹੋਇਆ ਵਾ? ਜੀ ਛਠ ਪੂਜਾ ਦੇਖਣ ਲਈ ਜਾ ਰਹੇ ਹਾਂ ਜੀ। ਤੇ ਮੈਡਮ ਦੀ ਫਰਮਾਇਸ਼ ਹੈਗੀ ਕਿ ਨਹੀਂ, ਮੈਨੂੰ ਲੈ ਕੇ ਚੱਲੋ, ਦਿਖਾ ਕੇ ਲਿਆਓ ਵੀ ਭਈਏ ਕੀ ਕਰਦੇ ਆ। ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ ਵੱਲੋਂ ਵੀ, ਮੈਡਮ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ।
नाखून काट रहे दिवजोत के।
ਦਿਵਜੋਤ ਦੇ ਸਵੇਰੇ ਸਵੇਰੇ ਸਰਵਿਸ ਹੋ ਰਹੀ। ਦਿਵਜੋਤ ਦੀ ਨਾਖੂਨ ਬਹੁਤ ਵੱਡੇ ਹੋ ਗਏ ਸੀ ਤੇ ਨਾਖੂਨ ਦੀ ਸਫਾਈ ਹੋ ਰਹੀ।
मारता है।
ਬਹੁਤ ਜ਼ੋਰ ਨਾਲ ਨਾ ਨਹੁੰ ਮਾਰਦਾ ਵਾ ਇੱਦਾਂ ਕਰਕੇ, ਤੇ ਜਿਸ ਕਰਕੇ ਨਾ ਫਿਰ ਨਹੁੰ ਇਹਦੇ ਕਟਿੰਗ ਕੀਤੇ ਜਾ ਰਹੇ ਆ। ਆਹ ਦੇਖੋ, ਛੋਟੇ ਛੋਟੇ ਹੱਥਾਂ ਦੇ ਨਹੁੰ ਕਟਿੰਗ ਕੀਤੇ ਜਾ ਰਹੇ ਤੇ ਬੰਦਾ ਬਹੁਤ ਖਤਰਨਾਕ ਹੈ ਇਹ। ਦੇਖੋ।
काटने दे रहा आराम से।
ਵੈਸੇ ਨਹੁੰ ਤੇ ਆਰਾਮ ਨਾਲ ਕੱਟਣ ਦੇ ਰਿਹਾ, ਬਟ ਸਵੇਰੇ ਉੱਠ ਗਿਆ ਸੀਗਾ, ਫੋਨ ਦੇਖਦਾ ਸੀ, ਉਸ ਤੋਂ ਬਾਅਦ ਮੈਂ ਰੋਣਾ ਸ਼ੁਰੂ ਕਰਤਾ, ਫਿਰ ਸੋ ਗਿਆ ਦੁਬਾਰਾ। ਤੇ ਹੁਣ ਉੱਠਿਆ ਵਾ ਫਿਰ, ਹੁਣ ਉੱਠ ਕੇ ਫਿਰ ਫੋਨ ਦੇ ਦੁਆਲੇ, ਕਿਉਂਕਿ ਆਪਾਂ ਆਪਣਾ ਕੰਮ ਕਰਨਾ ਵਾ, ਕਿਉਂਕਿ ਸਮਾਨ ਰੱਖਣਾ ਵਾ ਗੱਡੀ ਦੇ ਵਿੱਚ, ਜਿਸ ਕਰਕੇ ਇਹਨੂੰ ਹੁਣ ਆਹਰੇ ਲਾਉਣਾ ਪੈਣਾ ਸਾਨੂੰ। ਤੇ ਬਾਈ, ਹੋਰ ਇੱਕ ਅੱਧੇ ਦਿਨ ਤੱਕ ਮੈਨੂੰ ਲੱਗਦਾ ਮੇਰਾ ਸਿਲੰਡਰ ਫਿਰ ਖਤਮ ਹੋ ਜਾਣਾ। ਖਾਣਾ ਗਰਮ ਹੋ ਗਿਆ ਹੈ। ਤੇ ਬਾਈ, ਕੱਲ੍ਹ ਰਾਤ ਦੀ ਲੱਤ ਇੰਨੀ ਕੁ ਦਰਦ ਹੋ ਰਹੀ ਹਾਲੇ ਵੀ, ਪਤਾ ਨਹੀਂ ਕਿਉਂ। ਮੈਂ ਹੁਣ ਟਿਊਬ ਲਗਾਣੀ ਹੈ ਤੇ ਗਰਮ ਪੱਟੀ ਲਿਆਂਦੀ ਨਹੀਂ ਮੈਂ। ਬੇਸਿਕ ਸਿਰਫ ਟਿਊਬ ਲਿਆਂਦੀ, ਗਰਮ ਪੱਟੀ ਪਈ ਸੀਗੀ ਮੇਰੇ ਕੋਲ ਪਹਿਲਾਂ ਹੀ, ਤੇ ਕੱਲੀ ਟਿਊਬ ਹੀ ਲਗਾ ਕੇ ਚੱਲਾਂਗੇ, ਕਿਉਂਕਿ ਪੱਟੀ ਬੰਨ੍ਹ ਕੇ ਖੜ੍ਹੇ ਹੋਏ ਤੇ ਫਿਰ ਸਾਰੀ ਦਿਹਾੜੀ ਨਾ ਔਖਾ ਹੋ ਜਾਣਾ ਪੱਟੀ ਬੰਨ੍ਹ ਕੇ। ਆਹ ਦੇਖੋ, ਟਿਊਬ ਰਾਤ ਲਿਆਂਦੀ ਸੀਗੀ ਉਰਾ, ਤੇ ਹੁਣ ਫਿਰ ਲਗਾ ਲੈਣੀ ਹੈ, ਕਿਉਂਕਿ ਦਿਨ ਭਰ ਉੱਥੇ ਥੋੜ੍ਹਾ ਪਸੀਨਾ ਵਗੈਰਾ ਆਏਗਾ, ਥੋੜ੍ਹੀ ਦਰਦ ਨਾ ਮੇਨਟੇਨ ਹੋ ਜਾਏਗੀ। ਕਿਉਂਕਿ ਪਤਾ ਨਹੀਂ ਜਦੋਂ ਪੈਰ ਥੱਲੇ ਰੱਖਦਾ ਨਾ, ਪੈਰ ਥੱਲੇ ਰੱਖਦਾ ਤੇ ਫਿਰ ਇਸ ਜਗ੍ਹਾ ਦੇ ਉੱਪਰ ਤਰਾੜ ਜਿਹੀ ਪੈਂਦੀ, ਬਹੁਤ ਜ਼ਿਆਦਾ ਪੇਨ ਹੋਣ ਲੱਗ ਪੈਂਦੀ ਹੈ। ਤੇ ਚਲੋ, ਟਿਊਬ ਲਗਾਉਂਦੇ ਹਾਂ, ਉਸ ਤੋਂ ਬਾਅਦ ਮੈਂ ਆਪਣੇ ਕੰਮ ਕਾਰ 'ਚ ਲੱਗ ਜਾਂਦਾ। ਹਾਂਜੀ ਦੋਸਤੋ, ਆਹ ਦੇਖੋ ਜੀ, ਟਿਊਬ ਲਾ ਲਈ ਹੋਈ ਆ। ਆਹ ਦੇਖੋ, ਪੂਰੀ ਲੱਤ ਦੇ ਉੱਪਰ ਹੀ। ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਸਮਝ ਨਹੀਂ ਪੈਂਦੀ ਵੀ ਕਿਉਂ ਹੋ ਰਹੀ ਆ। ਤੇ ਹੁਣ ਟਿਊਬ ਲਗਾ ਲਈ ਹੈ ਫਿਲਹਾਲ, ਤੇ ਹੁਣ ਇਸੇ ਤਰ੍ਹਾਂ ਰੱਖਾਂਗੇ ਤੇ ਜੁਰਾਬ ਵਗੈਰਾ ਚਾੜ੍ਹ ਕੇ ਚੰਗੀ ਤਰ੍ਹਾਂ ਤੇ ਨਿਕਲਾਂਗੇ ਹੁਣ ਕੰਮ ਤੇ ਬਾਈ। ਤੇ ਚਲੋ, ਟਿਊਬ ਲਗਾ ਕੇ ਫਿਰ ਨਿਕਲਦੇ ਹਾਂ ਜੀ ਹੁਣ ਆਪਣੇ ਕੰਮ ਵੱਲ, ਠੀਕ ਹੈ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਆਪਣੀ ਲੋਕੇਸ਼ਨ ਤੇ, ਘਰੋਂ ਨਿਕਲ ਆਏ ਸੀਗੇ। ਤੇ ਆਹ ਦੇਖੋ ਸਵੇਰ ਦਾ ਮਾਹੌਲ ਛਠ ਪੂਜਾ ਵਾਲਾ, ਜਿਹੜਾ ਕਿ ਚੱਲਦਾ ਪਿਆ ਵਾ ਇਹਨਾਂ ਦਾ ਕੋਈ ਪ੍ਰੋਗਰਾਮ ਜਿਵੇਂ ਛਠ ਪੂਜਾ, ਉਹਦੇ ਸਿਲਸਿਲੇ ਦੇ ਵਿੱਚ ਹਾਲੇ ਤੱਕ ਇਹ ਸਾਰਾ ਹੀ ਜੋ ਵੀ ਸਮਾਨ ਵਗੈਰਾ ਲਗਾ ਕੇ ਬੈਠੇ ਨੇ। ਸ਼ਾਮ ਤੱਕ, ਪਤਾ ਨਹੀਂ ਕੱਲ੍ਹ ਸਵੇਰ ਤੱਕ ਸ਼ਾਇਦ ਚੱਲੇਗੀ ਪੂਜਾ ਇਹ। ਆਹ ਚੈੱਕ ਕਰੋ ਜੀ, ਬਹੁਤ ਹੁਣ ਤੇ ਸਵੇਰੇ ਸਵੇਰੇ ਕਾਫੀ ਲੋਕ ਆਪਣੇ ਖਰੀਦਦਾਰੀ ਕਰਦੇ ਪਏ ਆ। ਸਿਰਫ ਬਿਹਾਰ ਵਾਲੀ ਸਾਈਡ ਦੇ ਮਨਾਉਂਦੇ ਨੇ, ਬਾਕੀ ਹੋਰ ਕੋਈ ਜਿਵੇਂ ਡਿਸਟ੍ਰਿਕਟ ਨਹੀਂ। ਕਈ ਜਣਿਆਂ ਨੂੰ ਪੁੱਛਿਆ ਵਾ ਵੀ ਸਿਰਫ ਕਹਿੰਦੇ ਕਿ ਬਿਹਾਰ ਵਾਲੀ ਸਾਈਡ ਦਾ ਵਾ ਇਹ ਤਿਉਹਾਰ, ਯੂਪੀ ਵੱਲ ਦਾ ਜਾਂ ਹੋਰ ਸਾਈਡ ਦਾ ਨਹੀਂ ਗਾ।
ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਣੀ ਲੋਕੇਸ਼ਨ ਤੇ। ਕਾਰ ਸ਼ੁਰੂ ਕਰ ਲਈ ਹੋਈ ਹੈ ਤੇ ਲੇਕਿਨ ਕਾਰ ਸ਼ੁਰੂ ਕਰਨ ਦੇ ਬਾਵਜੂਦ ਵੀ ਇੱਥੇ ਲਗਾਤਾਰ ਕਸਟਮਰ ਆ ਗਏ ਸੀਗੇ। ਤੇ ਬੇਸਿਕ ਅੱਜ ਕਰਾਊਡ ਬਹੁਤ ਹੈ। ਤੁਹਾਨੂੰ ਪਤਾ ਕਿ ਛਠ ਪੂਜਾ ਦੇ ਕਰਕੇ ਨਾ ਲੋਕ ਬਹੁਤ ਆ ਜਾ ਰਹੇ ਆ ਰੋਡ ਦੇ ਉੱਪਰ, ਪਰ ਕੰਮ ਓਨਾ ਹੈ ਨਹੀਂ ਕਿਉਂਕਿ ਵਰਤ ਵਗੈਰਾ ਰੱਖੇ ਨੇ ਲੋਕਾਂ ਨੇ ਜੀ, ਹਨਾ, ਇਸ ਕਰਕੇ। ਤੇ ਅੱਜ ਕਾਫੀ ਟਾਈਮ ਬਾਅਦ ਇੱਕ ਬਚਪਨ ਦਾ ਦੋਸਤ ਮੈਨੂੰ ਮਿਲਣ ਆਇਆ ਜੀ, ਰਕੇਸ਼ ਟੂਟੀਆਂ ਵਾਲਾ। ਸੋ ਜਿਸ ਜਗ੍ਹਾ ਅਸੀਂ ਰਹਿੰਦੇ ਸੀਗੇ ਬਸਤੀ ਪੀਰਦਾਦ, ਕਾਫੀ ਟਾਈਮ ਪਹਿਲਾਂ 2006 ਦੀ ਗੱਲ ਹੈ, ਉਦੋਂ ਦੇ ਛੱਡ ਕੇ ਅਸੀਂ ਪਿੰਡ ਕੋਟ ਸਦੀਕ ਆ ਗਏ ਸੀਗੇ। ਇਹ ਮੇਰਾ ਦੋਸਤ ਉੱਥੋਂ ਦਾ ਹੀ ਆ। ਤਕਰੀਬਨ ਅਸੀਂ ਪੰਜ ਜਣੇ ਸੀ, ਜਿਨ੍ਹਾਂ ਦਾ ਨਾਮ ਰਕੇਸ਼, ਮੁਕੇਸ਼, ਰਿੰਕੂ, ਰਿੰਕੂ ਦੇ ਭਰਾ ਦਾ ਨਾਮ ਕੀ ਸੀ? ਪ੍ਰਿੰਸ ਤੇ ਹਨੀ। ਆਹ ਪੰਜ ਦੋਸਤ ਸੀਗੇ ਬਈ। ਆਪਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਈ ਖੂਬ ਮਸਤੀ ਕਰੀਦੀ ਸੀ, ਬਹੁਤ ਜ਼ਿਆਦਾ ਇੰਜੋਏ ਕਰਦੇ ਸੀ। ਬਚਪਨ ਬਹੁਤ ਸੋਹਣਾ ਸੀਗਾ। ਉਸ ਤੋਂ ਬਾਅਦ ਵਿੱਚ 2007 ਦੇ ਵਿੱਚ, 2007 ਤੋਂ ਬਾਅਦ ਹੁਣ ਮਿਲਿਆ ਜੀ, ਫਸਟ ਟਾਈਮ ਮਿਲਿਆ ਨਾ ਮੈਂ ਤੈਨੂੰ ਫਿਰ। ਮੁਕੇਸ਼ ਨੂੰ ਤੇ ਮੈਂ ਮਿਲ ਚੁੱਕਿਆ ਕਾਫੀ ਵਾਰੀ, ਲੇਕਿਨ ਇਹਨੂੰ ਮੈਂ 2007 ਤੋਂ ਬਾਅਦ ਹੁਣ ਮਿਲਿਆ ਯਾਰ। ਤੇ ਬੰਦਾ ਨਾਈਸ ਹੈ ਯਾਰ। ਬਚਪਨ ਬਹੁਤ ਸੋਹਣਾ ਬੀਤਿਆ ਵਾ, ਲੇਕਿਨ ਜਵਾਨੀ ਦੇ ਵਿੱਚ ਸਹੀ ਦੱਸਾਂ ਜੀ, ਬਹੁਤ ਤਕਲੀਫਾਂ ਨੇ, ਬਹੁਤ ਤਕਲੀਫਾਂ ਨੇ। ਇਹਨੇ ਪਲੰਬਰਿੰਗ ਦਾ ਕੰਮ ਛੱਡਤਾ ਵਾ, ਲੇਕਿਨ ਜਿਸ ਜਗ੍ਹਾ ਮੈਂ ਕੰਮ ਕਰਦਾ ਸੀ ਉਹ ਜੌਬ ਚੇਂਜ ਹੋ ਗਈਆਂ, ਲਾਈਫ ਪੂਰੀ ਚੇਂਜ ਹੋ ਗਈ। ਬੇਸਿਕ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਇਹ ਜਨਾਬ ਜੀ ਦੁਕਾਨਦਾਰੀ ਕਰਦੇ ਪਏ ਨੇ ਤੇ ਆਪਾਂ ਵੀ ਫੂਡ ਕਾਰਟ ਕਰਦੇ ਪਏ ਹਾਂ। ਤੇ ਕੋਈ ਨਹੀਂ ਜੀ, ਹੁਣ ਬਹੁਤ ਅੱਛਾ ਲੱਗਾ ਜੀ ਇਹਦੇ ਨਾਲ ਮਿਲ ਕੇ। ਐਦਾਂ ਲੱਗਾ ਕਿ ਜੀ ਸ਼ਾਇਦ ਉਹ ਜਿਹੜੇ ਤਕਰੀਬਨ 20 ਸਾਲ ਨੇ ਉਹ ਪਿੱਛੇ ਚੱਲ ਗਏ ਯਾਰ, ਹਨਾ? 20 ਸਾਲ ਪਿੱਛੇ ਚੱਲ ਗਏ ਜੀ, 20 ਸਾਲ ਪਿੱਛੇ ਚੱਲ ਗਏ, ਕਿਉਂਕਿ 2025 ਚੱਲ ਰਿਹਾ ਵਾ ਤੇ 18 ਸਾਲ ਤਕਰੀਬਨ ਪਿੱਛੇ ਚੱਲ ਗਏ। ਬਹੁਤ ਹੀ ਵਧੀਆ। ਹਾਂ, ਵੱਡੀਆਂ ਚਿੱਟੀਆਂ ਹੋ ਗਈਆਂ ਜੀ, ਚਿੱਟੀਆਂ। ਤੇ ਚਲੋ ਜੀ, ਹੁਣ ਦੇਖਦੇ ਹਾਂ ਜੀ ਅੱਜ ਦਾ ਦਿਨ ਸਾਡਾ ਇੱਥੇ ਕਿੱਦਾਂ ਰਹਿੰਦਾ ਵਾ ਤੇ ਕਿੰਨੇ ਵਜੇ ਫ੍ਰੀ ਹੁੰਦੇ ਆ। ਜਿਸ ਤਰ੍ਹਾਂ ਫ੍ਰੀ ਹੁੰਦਾ ਫਿਰ ਮਿਲਦਾ ਜੀ ਤੁਹਾਨੂੰ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਕੱਲ੍ਹ ਪਤਾ ਵਾ, ਮੇਰੇ ਦਿਲ ਦੇ ਵਿੱਚ ਦੋ ਸਵਾਲ ਚੱਲਦੇ ਸੀਗੇ ਛਠ ਪੂਜਾ ਦੇ ਰਿਗਾਰਡਿੰਗ। ਮੇਰਾ ਦੋਸਤ ਹੈ, ਟਾਇਲ ਦਾ ਕੰਮ ਕਰਦਾ ਵਾ ਬੇਸਿਕ। ਇਹਨਾਂ ਨੇ ਵੀ ਇਹਦੇ ਘਰ ਦੇ ਵਿੱਚ ਵੀ ਛਠ ਪੂਜਾ ਜਿਹੜੀ ਰੱਖੀ ਹੋਈ ਆ। ਇਹਨਾਂ ਨੂੰ ਪੁੱਛ ਲੈਣਾ, ਜਿਹੜੇ ਦੋ ਸਵਾਲ ਨੇ ਆਪਣੇ ਕਲੀਅਰ ਕਰ ਲਾਂਗੇ, ਕਿਉਂਕਿ ਮਾਈਂਡ ਦੇ ਵਿੱਚ ਲਗਾਤਾਰ ਘੁੰਮ ਰਹੇ ਨੇ। ਜਿਹੜੀ ਛਠ ਪੂਜਾ ਰੱਖਦੇ ਆ, ਕਈ ਲੋਕ ਨਾ ਇੱਥੇ ਜਿੱਦਾਂ ਮੰਗਣ ਲਈ ਆਉਂਦੇ ਨੇ ਛਠ ਪੂਜਾ ਵਾਲੀ ਟੋਕਰੀ ਲੈ ਕੇ, ਉਹ ਕਿਉਂ ਮੰਗਣ ਲਈ ਆਉਂਦੇ ਨੇ? ਉਹਨਾਂ ਦਾ ਕੀ ਚੱਕਰ ਪਿਆ ਹੋਇਆ ਵਾ?
ਉਹਨਾਂ ਦਾ ਚੱਕਰ ਪਿਆ ਹੈ ਕਿ ਉਹਦੇ ਵਿੱਚ ਬੇਸਿਕਲੀ ਜਿੱਦਾਂ ਆਪਾਂ ਮੰਦਰ ਜਾਂਦੇ ਆ, ਥਾਲ ਲੈ ਕੇ ਜਾਂਦੇ ਆ, ਉਹਨਾਂ ਦਾ ਇਹੀ ਹੈ ਕਿ ਉਹਦੇ 'ਚ ਪੂਜਾ ਕਰਦੇ ਆ ਤੇ ਉਹ ਲੈ ਕੇ ਜਾਂਦੇ ਆ ਟੋਕਰੀ ਜਿਹੜੀ ਆ।
ਨਹੀਂ, ਉਹ ਲੋਕ ਜਿੱਦਾਂ ਮੰਗ ਕੇ ਆਪਣਾ ਜਿੱਦਾਂ ਤਿਉਹਾਰ ਜਾਂ ਉਹਨਾਂ ਨੇ ਕੋਈ ਸੁੱਖ ਵਗੈਰਾ ਰੱਖੀ ਹੁੰਦੀ ਹੈ?
ਸੁੱਪ ਵੀ ਰੱਖੀ ਹੁੰਦੀ ਆ, ਟੋਕਰੀ ਵੀ ਰੱਖੀ ਹੁੰਦੀ, ਮੰਗ ਕੇ ਨਹੀਂ, ਸਾਰੇ ਆਪਣੀ ਸ਼ਰਧਾ ਨਾਲ।
ਅੱਛਾ, ਆਪਣੀ ਆਪਣੀ ਸ਼ਰਧਾ ਵਾ।
ਹਾਂਜੀ।
ਕਈ ਲੋਕ ਦੇਖੇ ਨੇ ਨਾ ਮੈਂ, ਜਿਵੇਂ ਇੱਥੇ ਮੇਰੀ ਕਾਰ ਤੇ ਵੀ ਆਉਂਦੇ, ਮੈਂ ਹਰ ਸਾਲ ਬੇਸਿਕ ਕਈ ਜਣੇ ਆਉਂਦੇ ਨੇ ਤੇ ਉਹਨਾਂ ਨੂੰ ਜੋ ਮੇਰੇ ਤੋਂ ਸਰਦਾ ਵਾ ਮੈਂ ਦਿੰਦਾ ਵਾਂ। ਕੱਲ੍ਹ ਵੀ ਲਗਾਤਾਰ ਕਈ ਲੋਕ ਆ ਰਹੇ ਸੀਗੇ, ਜਿਨ੍ਹਾਂ ਨੂੰ ਜੋ ਮੇਰਾ ਸਰਿਆ ਉਸ ਹਿਸਾਬ ਨਾਲ ਮੈਂ ਉਹਨਾਂ ਦੀ ਜੋ ਵੀ ਸੇਵਾ ਪਾਈ।
ਹਾਂਜੀ।
ਮੈਨੂੰ ਇਹੀ ਡਾਊਟ ਸੀਗਾ ਵੀ ਉਹ ਕਿਉਂ ਮੰਗਣ ਆਉਂਦੇ ਨੇ ਵੀ?
ਬਸ ਇਹ ਆ ਕਿ ਜਿੱਦਾਂ ਆਪਾਂ ਕਿਸੇ ਚੀਜ਼ ਮੰਗਦੇ ਆ ਕਿ ਇਹ ਹੋ ਜੇ ਤੇ ਇਹ ਕਰਾਂਗੇ, ਉਹਨਾਂ ਦੀ ਇਹ ਸ਼ਰਧਾ ਹੁੰਦੀ ਕਿ ਆਪਾਂ ਇਹ ਚੀਜ਼ ਹਾਂਜੀ।
ਹਾਂ। ਜਿਵੇਂ ਕੋਈ ਉਹਨਾਂ ਦੀ
ਮਨੋਕਾਮਨਾ ਪੂਰੀ ਹੋ ਜਾਂਦੀ, ਫੇਰ ਉਹ ਕਰਕੇ ਚੜ੍ਹਾਉਂਦੇ ਆ।
ਯਾਨੀ ਕਿ ਆਪਣੇ ਤਿਉਹਾਰ ਜਿਹੜਾ ਉਹ ਪੂਰਾ ਕਰਦੇ ਨੇ ਇਸ ਤਰ੍ਹਾਂ, ਜਿਵੇਂ ਥੋੜ੍ਹੀ ਥੋੜ੍ਹੀ ਭੇਟਾਂ ਪੂਰੀ ਕਰਦੇ।
ਹਾਂਜੀ।
ਤੇ ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਲੱਗ ਗਿਆ ਵਾ ਵੀ ਜਿਹੜੇ ਲੋਕ ਆਉਂਦੇ ਨੇ, ਜਿਵੇਂ ਕਿ ਕਈ ਲੋਕ ਆਪਣਾ ਮੰਗ ਕੇ ਤਿਉਹਾਰ ਪੂਰਾ ਕਰਨ ਲਈ, ਉਹਨਾਂ ਨੇ ਕੁਝ ਆਪਣੇ ਵੱਲੋਂ ਜਿਵੇਂ ਮਨੋਕਾਮਨਾ ਰੱਖੀਆਂ ਹੁੰਦੀਆਂ ਵਾ ਦਿਲ ਦੇ ਵਿੱਚ ਵੀ ਅਗਰ ਜੇ ਸਾਡੀ ਇਹ ਮਨੋਕਾਮਨਾ ਪੂਰਨ ਹੋ ਗਈ ਤੇ ਅਸੀਂ ਫਿਰ ਇਹ ਜਿਹੜਾ ਤਿਉਹਾਰ ਹੈ ਇਸ ਤਰ੍ਹਾਂ ਮਨਾਵਾਂਗੇ। ਬਹੁਤ ਬਹੁਤ ਧੰਨਵਾਦ ਭਾਜੀ, ਸ਼ੁਕਰੀਆ। ਹਾਂਜੀ ਦੋਸਤੋ, ਆਪਣੀ ਤਿਆਰੀ ਹੋ ਚੁੱਕੀ ਜੀ, ਟੋਟਲੀ ਸਮਾਨ ਖਤਮ ਹੈ ਜੀ। ਸੋਚਿਆ ਸੀਗਾ ਇੱਕ ਪਲੇਟ ਭਟੂਰੇ ਵਾਪਸ ਘਰੇ ਲੈ ਜਾਣ ਨੂੰ, ਅੱਜ ਮੇਰੀ ਕਿਸਮਤ 'ਚ ਨਹੀਂ, ਕੁਦਰਤੀ ਭਾਜੀ ਆ ਕੇ ਖੜ੍ਹੇ ਹੋ ਗਏ। ਔਰ ਵੈਸੇ ਲੈਣ ਚਾਵਲ ਆਏ ਸੀਗੇ, ਲੇਕਿਨ ਬਾਈ ਸਿਰਫ ਇੱਕ ਪਲੇਟ ਭਟੂਰੇ ਦੀ ਪਈ ਸੀ, ਭਾਜੀ ਲੈ ਕੇ ਚੱਲੇ ਜੀ। Thank you ਭਾਜੀ। ਭਾਈ ਖਤਮ ਹੈ ਜੀ, ਖਤਮ ਭਾਜੀ। ਕੀ ਚਾਹੀਦਾ ਕਿਆ ਹੈ? ਤੇ ਬਾਈ ਜੀ ਹੁਣ ਸੰਭਾਲਦੇ ਆ ਸਮਾਨ। ਬਾਈ ਤੁਸੀਂ ਦੇਖਿਆ ਵਾ ਕਿਵੇਂ ਬੰਦ ਕਰਦੇ ਕਰਦੇ ਵੀ ਇੱਕ ਪਲੇਟ ਭਟੂਰੇ ਪਏ ਸੀ, ਉਹ ਭਾਜੀ ਲੈ ਗਏ। ਲਾਸਟ ਥੋੜ੍ਹੀ ਕੜ੍ਹੀ ਬਚਾਈ ਸੀ ਘਰ ਵਾਸਤੇ, ਉਹ ਵੀ ਲੈ ਗਏ ਜੀ ਆ ਕੇ। ਹੁਣ ਬਿਲਕੁਲ ਖਾਲੀ ਹੈ ਜੀ, ਸਭ ਕੁਝ ਫਿਨਿਸ਼ ਹੋ ਗਿਆ। ਚਨੇ ਵੀ ਖਤਮ, ਠੀਕ ਹੈ ਜੀ, ਉੱਪਰੋਂ ਕੜ੍ਹੀ ਵੀ ਖਤਮ ਤੇ ਰਾਜਮਾ ਵੀ ਆਲਰੇਡੀ ਥੋੜ੍ਹੇ ਜਿਹੇ ਪਏ, ਉਹ ਮੈਂ ਘਰ ਲਈ ਰੱਖੇ ਯਾਰ। ਤੇ ਉਸ ਤੋਂ ਬਾਅਦ ਚਾਵਲ ਵੀ ਖਤਮ, ਟੋਟਲੀ ਸਮਾਨ ਫਿਨਿਸ਼ ਹੈ। ਤੇ ਲੇਕਿਨ ਅੱਜ ਆਪਾਂ ਨੂੰ ਆਟੋ 'ਚ ਜਾਣਾ ਪੈਣਾ ਵਾ, ਗੱਡੀ ਛੋਟਾ ਲੈ ਕੇ ਚਲਾ ਗਿਆ ਬਾਈ। ਚੈੱਕ ਕਰੋ, ਹੁਣ ਹੈ ਨਹੀਂ ਆਪਣੇ ਕੋਲ ਕੁਝ ਵੀ। ਪਰ ਅੱਜ ਇੱਕ ਨੁਕਸਾਨ ਕਰ ਗਿਆ ਯਾਰ, ਇੱਕ ਆਟੋ ਵਾਲਾ ਨਾ ਛੱਤਰੀ ਪਾੜ ਗਿਆ ਆਪਣੀ ਪੂਰੀ। ਆਹ ਚੈੱਕ ਕਰੋ, ਪੂਰੀ ਛੱਤਰੀ ਦਾ ਉਹਨੇ ਲੰਗਾਰ ਕੱਢਤਾ ਵਾ, ਨੁਕਸਾਨ ਹੋ ਗਿਆ ਬਹੁਤ। ਯਾਨੀ ਕਿ ਹੁਣ ਤੇ ਉਹ ਉਧਰੋਂ ਪਾੜਤੀ ਆ, ਆਹ ਦੇਖੋ, ਤੇ ਇਧਰੋਂ ਆਹ, ਉਹ ਸਾਹਮਣੇ ਤੋਂ, ਤਿੰਨ ਜਗ੍ਹਾ ਤੋਂ ਛੱਤਰੀ ਨਾ ਨਾਲ ਹੀ ਲੈ ਕੇ ਚਲ ਗਿਆ ਸੀ ਆਟੋ ਵਾਲਿਆਂ ਨੇ। ਉੱਪਰ ਜਿੱਦਾਂ ਉਹਨੇ ਜੰਗਲਾ ਲੱਗਾ ਹੁੰਦਾ, ਉੱਥੋਂ ਫਸਾ ਲਈ ਸੀਗੀ। ਤੇ ਨੁਕਸਾਨ ਹੋ ਗਿਆ ਅੱਜ ਦੀ ਡੇਟ 'ਚ। ਉਹਨੇ ਕਮਾਏ ਨਹੀਂ, 1200 ਰੁਪਏ ਛੱਤਰੀ ਹੈ, ਤੇ 600-700 ਰੁਪਏ ਫਾਇਦਾ ਹੁੰਦਾ ਵਾ ਇੰਨਾ ਮਿਹਨਤ ਕਰਨ ਦੇ ਬਾਵਜੂਦ ਵੀ। ਤੇ ਬਾਈ 1200 ਰੁਪਏ ਨੁਕਸਾਨ ਕਰਾ ਲਿਆ ਅੱਜ ਆਪਾਂ। ਤੇ ਚਲੋ ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ। ਹੁਣ ਚੱਲਦੇ ਹਾਂ ਜੀ ਘਰੇ, ਫਟਾਫਟ ਸਾਂਭਦੇ ਹਾਂ ਬਰਤਨ। ਦੋਸਤੋ, ਆਪਾਂ ਪਹੁੰਚ ਗਏ ਜੀ ਘਰੇ। ਆਟੋ 'ਚ ਸਮਾਨ ਲੱਦ ਕੇ ਲਿਆਂਦਾ ਬਾਈ, ਆਹ ਗੇਟ 'ਚੋਂ ਉਰਾਂ ਲਾਹ ਲਿਆ ਸੀ ਹੁਣੀ ਸਾਰਾ। ਆਹ ਦੇਖੋ ਡਰੰਮ ਮੈਂ
नहीं निकाला, नहीं निकाला।
ਆਹ ਡਰੰਮ ਨਾ ਯਾਨੀ ਕਿ ਕਿਸੇ ਕੋਲੋਂ ਕਰੇਟ ਲਈ ਸੀ ਮੈਂ, ਸਮਤਾਜ ਜਿਹੜਾ ਕੱਲ੍ਹ ਲੜਕਾ ਫਰੂਟ ਲਾ ਕੇ ਖੜ੍ਹਾ ਸੀ, ਉਹ ਤੋਂ ਕਰੇਟ ਲਈ ਸੀ ਮੈਂ ਜਾ ਕੇ ਫਟਾਫਟ। ਡਰੰਮ ਫਸ ਗਏ ਹੁਣ।
अब निकालो।
ਨਿਕਾਲਦਾ ਮੈਡਮ।
निकालो।
ਨਿਕਾਲਦਾ।
अब क्यों निकाले?
ਹਾਂ, ਨਿਕਾਲਦਾ। ਆਰਾਮ ਨਾਲ ਨਿਕਲ ਗਏ, ਆਰਾਮ ਨਾਲ। ਮੈਡਮ ਐਵੇਂ ਜ਼ੋਰ ਲਾਈ ਜਾਂਦੀ ਸੀ। ਤੇ ਜੀ ਫਿਲਹਾਲ ਬਹੁਤ ਵਧੀਆ ਰਿਹਾ ਇਹ ਸਫ਼ਰ, ਲੇਕਿਨ ਹੁਣ ਵੇਲਾ ਹੋਇਆ, ਟਾਈਮ ਤਕਰੀਬਨ 4 ਵੱਜਣ ਵਾਲੇ ਆ। ਹਾਂਜੀ, ਹਾਂਜੀ। ਹਾਂਜੀ ਦੋਸਤੋ, ਰਾਤ ਪੈ ਚੁੱਕੀ ਹੈ ਜੀ, ਰਾਤ ਦੇ ਤਕਰੀਬਨ 9 ਵੱਜ ਚੁੱਕੇ ਨੇ ਜੀ। ਤੇ ਅਸੀਂ ਚੱਲੇ ਆਂ ਜੀ ਹੁਣ ਘੁੰਮਣ ਲਈ। ਕਿੱਥੇ ਚੱਲੇ ਆਂ ਜੀ? ਬਿਹਾਰ ਵਾਲੇ ਲੋਕਾਂ ਦੀ ਛਠ ਪੂਜਾ ਦੇਖਣ, ਛਠ ਪੂਜਾ ਦੇਖਣ ਲਈ ਜਾ ਰਹੇ ਆਂ ਜੀ। ਤੇ ਮੈਡਮ ਦੀ ਫਰਮਾਇਸ਼ ਹੈਗੀ ਕਿ ਨਹੀਂ, ਮੈਨੂੰ ਲੈ ਕੇ ਚੱਲੋ, ਦਿਖਾ ਕੇ ਲਿਆਓ ਵੀ ਭਈਏ ਕੀ ਕਰਦੇ ਆ। ਤੇ ਹੁਣ ਕਈ ਬਿਹਾਰ ਵੱਲ ਦਾ ਤਿਉਹਾਰ ਹੈ, ਮੈਂ ਪੁੱਛਿਆ ਵੀ ਸੀਗਾ ਵੀਡੀਓ ਦੇ ਵਿੱਚ, ਤੁਸੀਂ ਨੋਟਿਸ ਕਰਿਓ, ਮੇਰੇ ਕੋਲ ਇੱਕ ਲੜਕਾ ਰੋਜ਼ ਰੋਟੀ ਖਾਣ ਆਉਂਦਾ ਵਾ, ਉਹਨੂੰ ਪੁੱਛਿਆ ਸੀ ਵੀ ਜਿਸ ਤਰ੍ਹਾਂ ਹੁਣ ਕਈ ਲੋਕ ਮੰਗਣ ਲਈ ਆਉਂਦੇ ਨੇ ਛਠ ਪੂਜਾ ਦੇ ਨਾਮ ਤੇ, ਉਹ ਕਿਉਂ ਮੰਗਣ ਲਈ ਆਉਂਦੇ ਨੇ? ਤੇ ਉਹਨੇ ਪ੍ਰੋਪਰਲੀ ਮੈਨੂੰ ਦੱਸਿਆ ਹੋਇਆ ਵੀਡੀਓ ਦੇ ਵਿੱਚ, ਤੁਸੀਂ ਜ਼ਰੂਰ ਦੇਖਿਓ। ਤੇ ਇੱਕ ਰਿਕੁਐਸਟ ਹੈ, ਅਗਰ ਜੇ ਮੇਰੇ ਚੈਨਲ ਦੇ ਉੱਪਰ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਨਾਲੋਂ ਪਹਿਲਾਂ ਤੁਹਾਨੂੰ ਮਿਲੇ। ਤੇ ਚਲੋ ਲੇਟ ਨਹੀਂ ਕਰਦੇ ਤੇ ਚੱਲਦੇ ਹਾਂ ਜੀ। ਮੈਡਮ ਵੀ ਤਿਆਰ ਨੇ, ਇਧਰੋਂ ਦਿਵਜੋਤ ਬੁੱਗਾ ਵੀ ਤਿਆਰ ਹੈ। ਚੱਲ ਚੱਲੀਏ, ਚੱਲ ਸੋਹਣਾ ਪੁੱਤੀ, ਸਤਿ ਸ਼੍ਰੀ ਅਕਾਲ। ਇੱਧਰ ਵਾਹਿਗੁਰੂ ਜੀ, ਓ ਬੁੱਲੇ। ਹਾਂਜੀ ਦੋਸਤੋ, ਨਿਕਲ ਆਏ ਹਾਂ ਜੀ ਘਰੋਂ ਤੇ ਚੱਲੇ ਜੀ ਹੁਣ ਬਸਤੀ ਬਾਵਾ ਖੇਲ ਨਹਿਰ ਵਾਲੀ ਸਾਈਡ ਤੇ, ਕਿਉਂਕਿ ਜਿਹੜੀ ਪੂਜਾ ਵਾ ਉਹ ਉੱਥੇ ਹੀ ਚੱਲਦੀ ਪਈ ਆ। ਤੇ ਦੇਖਦੇ ਜੀ ਇਸ ਟਾਈਮ ਲੋਕ ਹੈਗੇ ਨੇ ਜਾਂ ਨਹੀਂ ਹੈਗੇ, ਤੇ ਜਲੰਧਰ ਦਾ ਕੀ ਵਿਊ ਹੈ ਛਠ ਪੂਜਾ ਦਾ ਤੁਹਾਨੂੰ ਪਤਾ ਲੱਗ ਜਾਏਗਾ, ਜਲੰਧਰ ਦੇ ਵਿੱਚ ਕੀ ਗਾਹ ਪਾਇਆ ਹੋਇਆ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ, ਫਟਾਫਟ ਪਹੁੰਚਦੇ ਹਾਂ ਬਸਤੀ ਬਾਵਾ ਖੇਲ ਨਹਿਰ ਤੇ। ਰਾਤ ਦਾ ਵਿਊ ਆਹ ਆ ਜੀ, ਬਿਲਕੁਲ ਸ਼ਾਂਤੀ ਆ ਉੱਦਾਂ। ਟਾਈਮ ਹੋ ਚੁੱਕਾ ਨਾ ਕਾਫੀ, ਤਕਰੀਬਨ 9:15 ਦਾ ਟਾਈਮ ਹੈ ਹੁਣ। ਇੱਥੇ ਤੁਸੀਂ ਦੇਖਿਆ ਜੀ ਪਹਿਲਾਂ, ਯਾਨੀ ਕਿ ਸਾਰਾ ਉਰਾਂ ਲੱਗਾ ਸੀਗਾ ਤਾਮਝਾਮ, ਆਹ ਸਾਰਾ ਚੱਕ ਲਿਆ ਹੋਇਆ ਇੱਥੋਂ। ਤੇ ਚਲੋ ਪਹੁੰਚਦੇ ਹਾਂ ਜੀ। ਹਾਂਜੀ ਦੋਸਤੋ, ਪਹੁੰਚ ਗਏ ਹਾਂ ਜੀ ਬਸਤੀ ਬਾਵਾ ਖੇਲ ਨਹਿਰ ਦੇ ਉੱਪਰ। ਆਹ ਚੈੱਕ ਕਰੋ ਜੀ, ਜੈ ਮਾਤਾ ਦੀ। ਆਹ ਸਜਾਵਟ ਕੀਤੀ ਹੋਈ ਜੀ। ਤੇ ਅੰਦਰਲੀ ਸਾਈਡ ਦੇ ਉੱਪਰ ਜਿਹੜੀ ਛਠ ਪੂਜਾ ਉਹ ਹੁੰਦੀ ਹੈ। ਚਲੋ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਣਾ ਜੀ। ਆਹ ਦੇਖੋ ਜੀ, ਆਹ ਜਿੱਥੇ ਜਿੱਥੇ ਇਹਨਾਂ ਨੇ ਆਪਣੀ ਸਜਾਵਟ ਕੀਤੀ ਹੋਈ ਆ, ਉਹ ਜਿਵੇਂ ਪਿੰਡ ਬਣਾਇਆ ਹੋਇਆ ਕੋਈ ਜਿਵੇਂ, ਹਨਾ। ਤੇ ਇਸੇ ਜਗ੍ਹਾ ਦੇ ਉੱਪਰ ਜਿਵੇਂ ਲੋਕ ਖੜ੍ਹ ਕੇ ਪਾਣੀ ਦੇ ਵਿੱਚ, ਨਹਿਰ ਦੇ ਵਿੱਚ ਖੜ੍ਹ ਕੇ ਪੂਜਾ ਕਰਦੇ ਨੇ। ਤੇ ਆਹ ਇੱਥੋਂ ਦਾ ਵਿਊ। ਬੇਸਿਕਲੀ ਹੁਣ ਜਿਹੜੇ ਲੋਕ ਨੇ ਉਹ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ। ਹੁਣ ਜਿਹੜੀ ਬਾਕੀ ਰਹਿੰਦੀ ਪੂਜਾ ਵਾ, ਉਹ ਸਵੇਰ ਨੂੰ ਹੋਏਗੀ ਸ਼ਾਇਦ। ਪੁੱਛਿਆ ਕਿਸੇ ਨੂੰ, ਤਕਰੀਬਨ 3 ਵਜੇ ਸਟਾਰਟ ਹੋਏਗੀ, 3 ਵਜੇ ਤੋਂ ਲੈ ਕੇ ਤੇ ਸੂਰਜ ਚੜ੍ਹਦੇ ਤੱਕ, 3 ਵਜੇ ਤੋਂ ਲੈ ਕੇ ਤੇ ਸੂਰਜ ਚੜ੍ਹਦੇ ਤੱਕ ਯਾਨੀ ਕਿ ਪੂਜਾ ਜਿਹੜੀ ਉਹ ਇਹਨਾਂ ਦੀ ਹੋਣੀ ਹੈ। ਤੇ ਹੁਣ ਲੋਕ ਆਪਣੇ ਆਪਣੇ ਘਰੇ ਜਾ ਚੁੱਕੇ ਆ। ਉਹ ਸਾਹਮਣੇ ਮਾਤਾ ਰਾਣੀ ਦਾ ਜਾਗਰਣ ਹੋ ਰਿਹਾ। ਆਹ ਦੇਖੋ ਜੀ, ਇੱਥੇ ਲੋਕ ਹਾਲੇ ਵੀ ਹੈਗੇ ਨੇ, ਕੁਝ ਲੋਕ ਹੈਗੇ ਨੇ, ਬਾਕੀ ਘਰੇ ਜਾ ਚੁੱਕੇ। ਤੇ ਚਲੋ ਹੁਣ ਚੱਲਦੇ ਹਾਂ ਜੀ ਵਾਪਸੀ। ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਇਸ ਟਾਈਮ ਨਰੂਲਾ ਪੈਲੇਸ ਕੋਲ। ਵਿਆਹ ਹੁੰਦਾ ਪਿਆ ਉਸ ਤੋਂ ਜੀ, ਠੀਕ ਹੈ ਜੀ। ਤੇ ਦੋਸਤੋ, ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਬਿਨਾਂ ਬੁਲਾਏ ਵਿਆਹ ਦੇ ਵਿੱਚ ਅੱਜ ਤੱਕ ਕੌਣ ਕੌਣ ਵੜਿਆ ਵਾ। ਬਾਈ, ਮੈਂ ਤੇ ਬਹੁਤ ਵਿਆਹਾਂ 'ਚ ਗਿਆ ਵਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਬਾਈ, ਕੌਣ ਕੌਣ ਗਿਆ ਵਾ ਇੱਦਾਂ ਬਿਨ ਬੁਲਾਏ ਹੋਏ ਮਹਿਮਾਨ, ਤੇ ਵਿਆਹ ਦੇ ਵਿੱਚ ਕਦੀ ਪਕੜੇ ਤੇ ਨਹੀਂ ਗਏ, ਇਹ ਵੀ ਜ਼ਰੂਰ ਦੱਸਣਾ। ਕਿਉਂਕਿ ਬਾਈ ਬੜੇ ਮਜ਼ੇ ਕੀਤੇ ਨੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਕੋਈ ਵਿਆਹ ਹੁੰਦਾ ਹੋਣਾ, ਰਾਤ ਦਾ ਜਾਂ ਦਿਨ ਦਾ, ਬਾਈ ਚੰਗੇ ਕੱਪੜੇ ਪਾ ਕੇ ਦੌੜ ਜਾਣਾ ਵਿਆਹਾਂ ਦੇ ਵਿੱਚ ਤੇ ਬੜਾ ਨਜ਼ਾਰਾ ਆਉਣਾ ਯਾਰ। ਹੁਣ ਉਹ ਦਿਨ ਯਾਦ ਕਰਦੇ ਆ, ਵਾਪਸੀ ਨਹੀਂ ਆਉਣੇ। ਲੇਕਿਨ ਅੱਜ ਦਿਨੇ ਤੁਹਾਨੂੰ ਪਤਾ ਇੱਕ ਦੋਸਤ ਆਇਆ ਸੀਗਾ, ਉਹਨਾਂ ਨਾਲ ਵੀ ਗਏ ਹੋਏ ਆ ਇੱਦਾਂ ਬਿਨ ਬੁਲਾਏ ਮਹਿਮਾਨ ਵਿਆਹਾਂ 'ਚ। ਤੇ ਚਲੋ ਜੀ, ਇਹ ਤੇ ਬਹੁਤ ਸੋਹਣੀਆਂ ਯਾਦਾਂ ਸੀਗੀਆਂ, ਇਹ ਵਾਪਸ ਨਹੀਂ ਆ ਸਕਦੀਆਂ। ਤੇ ਚਲੋ ਹੁਣ ਪਹੁੰਚਦੇ ਹਾਂ ਜੀ ਘਰੇ। ਹਾਂਜੀ ਦੋਸਤੋ, ਪਹੁੰਚ ਗਏ ਹਾਂ ਜੀ ਵਾਪਸ ਘਰੇ। ਤੇ ਬਾਈ ਵੈਸੇ ਤਾਂ ਬਹੁਤ ਸੋਹਣਾ ਸਜਾਇਆ ਹੈ, ਹਨਾ, ਤੇ ਲੇਕਿਨ ਇਸ ਟਾਈਮ ਲੋਕ ਨਹੀਂ ਸੀਗੇ। ਹੁਣ ਸਵੇਰੇ ਆਣਗੇ ਜੀ 3, 3:30 ਵਜੇ ਕਿਸੇ ਨੂੰ ਪੁੱਛਿਆ ਹੋਇਆ ਜੀ। ਤੇ ਸੂਰਜ ਜਿਵੇਂ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੀ ਪੂਜਾ ਹੁੰਦੀ, ਉਸ ਤੋਂ ਬਾਅਦ ਮੈਂ ਸਭ ਖਤਮ।
ਤੇ ਲੋਕ ਸਵੇਰੇ ਬਹੁਤ ਹੋਣਗੇ, ਜਿਵੇਂ ਅੱਜ ਦਿਨੇ ਬਹੁਤ ਸੀਗੇ। ਤੇ ਆਪਾਂ ਤੇ ਨਹੀਂ ਗਏ ਭੀੜ ਭੜੱਕੇ 'ਚ, ਮੈਂ ਤਾਂ ਨਹੀਂ ਗਿਆ ਕਿਉਂਕਿ ਮੈਂ ਕਿਹਾ ਯਾਰ ਹੋ ਸਕਦਾ ਕਿ ਕਈ ਜਿਹੜੇ ਹੈਗੇ ਨੇ ਬਿਹਾਰ ਵੱਲ ਦੇ ਦਾਰੂ ਨਾ ਪੀਤੀ ਹੋਵੇ। ਪਿਛਲੇ ਵਾਰ ਕਈ ਲੋਕਾਂ ਨੇ ਡਰਿੰਕ ਕੀਤੀ ਹੋਈ ਸੀਗੀ ਤੇ ਤਾਂ ਕਰਕੇ, ਇਸ ਕਰਕੇ ਮੈਂ ਦਿਨੇ ਨਹੀਂ ਲੈ ਕੇ ਗਿਆ ਇਹਨਾਂ ਨੂੰ। ਤੇ ਜੀ ਫਿਲਹਾਲ ਆਪਣਾ ਅੱਜ ਦਾ ਦਿਨ ਜਿਹੜਾ ਉਹ ਬਹੁਤ ਹੀ ਵਧੀਆ ਲੰਘਿਆ ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਕਹਿੰਦੇ ਆ ਜੀ, ਹਰੇਕ ਘਰ ਦੇ ਉੱਪਰ ਮਿਹਰ ਭਰੇ ਹੱਥ ਰੱਖੇ, ਹਰੇਕ ਘਰ ਨੂੰ ਹਜ਼ਾਰਾਂ ਪ੍ਰਕਾਰ ਦੀਆਂ ਖੁਸ਼ੀਆਂ ਦੇਵੇ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ ਜੀ, ਹਮੇਸ਼ਾ ਖੁਸ਼ ਰਹਿਣਾ ਜੀ।